ਕਾਲੇ, ਤੂੰ ਇੱਥੇ ਪੈ ਰਿਹਾ?
ਹਾਂ, ਦੱਸ।
ਮੈਂ ਤਾਂ ਐਂ ਕਹਿੰਦੀ ਸੀ ਕਿ ਮੈਨੂੰ ਨਾ ਕੁਝ ਪੈਸੇ ਚਾਹੀਦੇ ਨੇ। ਮੈਂ ਵਿਹਲੀ ਸੀ, ਮੈਂ ਕਿਹਾ ਚੱਲ ਸ਼ਾਪਿੰਗ ਕਰ ਆਉਂਦੀ ਹਾਂ।
ਲੈ, ਪੈਸੇ ਦੀ ਕੀ ਗੱਲ ਆ, ਪੈਸੇ ਤਾਂ ਲੈ ਜੀ। ਨਾਲੇ ਯਾਰ ਅੱਜ ਸ਼ਾਪਿੰਗ ਕਰਕੇ ਕੀ ਕਰਨਾ ਤੈਂ? ਕੱਲ ਪਰਸੋਂ ਨੂੰ ਕਰ ਲਈ ਤੂੰ ਸ਼ਾਪਿੰਗ।
ਨਹੀਂ, ਮੈਂ ਵਿਹਲੀ ਹਾਂ, ਤੂੰ ਮੈਨੂੰ ਪੈਸੇ ਦੇ ਦੇ, ਮੈਂ ਸ਼ਾਪਿੰਗ ਕਰਕੇ ਆਉਣੀ ਆ। ਨਾਲੇ ਮੇਰਾ ਘਰੇ ਦਿਲ ਵੀ ਨਹੀਂ ਲੱਗਦਾ।
ਕਿਉਂ, ਹੁਣ ਤੇਰਾ ਮੇਰੇ ਕੋਲ ਦਿਲ ਵੀ ਲੱਗਣੋਂ ਹਟ ਗਿਆ?
ਹੁਣ ਤੂੰ ਵੀ ਇੱਥੇ ਆਣ ਕੇ ਪਿਆ ਆ, ਮੈਂ ਇੱਥੇ ਅੰਦਰ ਇਕੱਲੀ ਸੀਗੀ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਸ਼ਾਪਿੰਗ ਕਰ ਆਉਂਦੀ ਹਾਂ।
ਫਿਰ ਤੈਨੂੰ ਚੱਲ ਸ਼ਾਪਿੰਗ ਤਾਂ ਕਰਿਆ, ਫਿਰ ਵਾਪਸ ਆਏਂਗੀ ਤੇ ਘਰੇ ਵਗ ਜੀ।
ਨਹੀਂ ਨਹੀਂ, ਮੇਰਾ ਸਮਾਨ ਇੱਥੇ ਹੀ ਆ, ਮੈਂ ਵਾਪਸ ਆਵਾਂਗੀ।
ਮੈਂ ਚੱਲਾਂ ਤੇਰੇ ਨਾਲ?
ਨਹੀਂ, ਮੈਂ ਇਕੱਲੀ ਹੋ ਜਾਵਾਂਗੀ। ਤੂੰ ਇੱਦਾਂ ਕਰ, ਤੂੰ ਮੈਨੂੰ ਪੈਸੇ ਦੇ ਦੇ ਬਸ।
ਉਹ ਤੂੰ ਐਂ ਕਰ ਫਿਰ, ਉਹ ਗਗਨ ਨੂੰ ਲੈ ਜਾ ਨਾਲ।
ਨਹੀਂ, ਤੂੰ ਹਰ ਗੱਲ 'ਚ ਉਹਨੂੰ ਕਿਰਾਏਦਾਰਨੀ ਨੂੰ ਕਿਉਂ ਵਿੱਚ ਲੈ ਕੇ ਆਉਣਾ ਵਾ?
ਉਹ ਮੈਂ ਤਾਂ ਤੈਨੂੰ ਜਾਣ ਕੇ ਕਹਿੰਦਾ ਸੀ, ਮੈਨੂੰ ਪਤਾ ਵੀ ਤੂੰ ਮੱਚੇਂਗੀ, ਮੈਂ ਤੈਨੂੰ ਮਚਾਉਂਦਾ ਸੀ।
ਨਹੀਂ, ਤੂੰ ਇੱਦਾਂ ਕਰ, ਤੂੰ ਉਹਦੇ ਨਾਲ ਹੀ ਵਿਆਹ ਕਰਾ ਲਾ। ਤੂੰ ਹਰ ਗੱਲ 'ਚ ਉਹਨੂੰ ਹੀ ਲੈ ਕੇ ਆਉਣਾ ਵਾ।
ਉਹ ਯਾਰ ਮੈਂ ਉਹਦੇ ਨਾਲ ਵਿਆਹ ਕਰਾ ਕੇ ਕੀ ਲੈਣਾ, ਮੈਂ ਤਾਂ ਤੇਰੇ ਨਾਲ ਕਰਾਉਣਾ ਗਾ ਵਿਆਹ, ਪਿਆਰ ਤਾਂ ਤੂੰ ਆ ਮੇਰਾ।
ਚੱਲ ਠੀਕ ਆ, ਤੂੰ ਹੁਣ ਬਹੁਤੀਆਂ ਗੱਲਾਂ ਨਾ ਮਾਰ, ਮੈਨੂੰ ਪੈਸੇ ਦੇ ਦੇ, ਫਿਰ ਮੈਂ ਆਥਣੇ ਨੂੰ ਆ ਜਾਵਾਂਗੀ।
ਚੱਲ ਚੱਲ ਲੈ ਕੇ ਆਉਣਾ ਪੈਸੇ।
ਚੱਲ ਠੀਕ ਆ।
ਉਹ ਗੁਰਦੇਵ ਨੂੰ 3000 ਰੁਪਇਆ ਦੇ ਦੇਣਾ, 3000 ਨਾਲ ਸਰ। ਚਲ ਐਂ ਕਰਦਾ, 5000 ਦੇ ਦੇਣਾ, ਬਾਕੀ ਮੋੜ ਲਿਆਊਗੀ। ਉਹ ਸਭ ਖੁੱਲੇ ਦੇ ਦੇਣਾ।
ਪਤਾ ਨਹੀਂ ਕਾਲਾ ਕਿੱਥੇ ਰਹਿ ਗਿਆ, ਕਦੋਂ ਦਾ ਕਿਹਾ ਇਹਨੂੰ ਪੈਸੇ ਲੈ ਕੇ ਆਉਣ ਨੂੰ। ਮੈਨੂੰ ਲੱਗਦਾ ਕਾਲੇ ਨੂੰ ਪੈਸੇ ਮਿਲੇ ਨਹੀਂ ਆ। ਚੱਲ ਵਧੀਆ, ਜੇ ਉਹਨੂੰ ਪੈਸੇ ਨਹੀਂ ਮਿਲੇ ਤਾਂ ਸਿੱਧਾ ਸਿੱਧਾ ਸ਼ੱਕ ਉਹਦੇ ਤੇ ਹੀ ਜਾਊਗਾ। ਪਤਾ ਨਹੀਂ ਕਿੱਥੇ ਰਹਿ ਗਿਆ।
ਪ੍ਰਦੀਨ, ਆ ਲੈ ਪੈਸੇ, 5000 ਰੁਪਇਆ। ਉਹ ਕੀ ਸੋਚਣ ਲੱਗੀ ਤੂੰ?
ਕੁਛ ਨਹੀਂ, ਮੈਂ ਤਾਂ ਬਸ ਉੱਦਾਂ ਹੀ ਦਿਮਾਗ ਮੇਰਾ ਧਿਆਨ ਕਿਤੇ ਹੋਰ ਚਲਾ ਗਿਆ ਸੀਗਾ। ਕੁਛ ਨਹੀਂ।
ਉਹ ਯਾਰ ਜਾ ਕੇ ਹੁਣ ਸ਼ਾਪਿੰਗ ਕਰਿਆ ਤੂੰ।
ਕਦੋਂ ਦੇ ਪੈਸੇ ਮੰਗੇ ਆ, ਘੰਟਾ ਹੋ ਗਿਆ। ਮੈਂ ਨਹੀਂ ਜਾਣਾ ਹੈਗਾ ਹੁਣ।
ਲੈ, ਕਿਉਂ ਨਹੀਂ ਜਾਣਾ ਹੈਗਾ? ਪਹਿਲਾਂ ਕਹਿੰਦੀ ਮੈਂ ਸ਼ਾਪਿੰਗ ਕਰਨ ਆਉਣੀ ਆ, ਮੈਨੂੰ ਪੈਸੇ ਦੇ ਦੇ। ਜੇ ਮੈਂ ਪੈਸੇ ਲਿਆ ਕੇ ਦਿੱਤੇ, ਹੁਣ ਤੂੰ ਸ਼ਾਪਿੰਗ ਨਹੀਂ ਕਰਨ ਜਾਂਦੀ।
ਕਦੋਂ ਦੀ ਖੜੀ ਆ ਤਿਆਰ ਹੋ ਕੇ ਮੈਂ, ਤੂੰ ਹੁਣ ਮੈਨੂੰ ਪੈਸੇ ਲਿਆ ਕੇ ਦਿੰਨਾ। ਆ ਫੜ ਪੈਸੇ ਆਪਣੇ, ਮੈਂ ਨਹੀਂ ਜਾਣਾ ਸ਼ਾਪਿੰਗ।
ਉਹ ਯਾਰ, ਮੈਂ ਪਹਿਲਾਂ ਕੰਮ ਕਰਨ ਲੱਗ ਗਿਆ ਸੀ। ਯਾਰ, ਇਹਦੇ ਵੱਲੋਂ ਵੀ ਕਮਾਲ ਹੀ ਹੈਗੀ। ਪਹਿਲਾਂ ਕਹਿੰਦੀ ਮੈਂ ਸ਼ਾਪਿੰਗ ਕਰਕੇ ਆਉਣੀ ਹੈਗੀ, ਮੈਨੂੰ ਪੈਸੇ ਲਿਆ ਕੇ ਦੇ ਦੇ। ਮਿੰਟ 'ਚ ਹੀ ਲੈ ਇਹਦਾ ਮੂਡ ਖਰਾਬ ਹੋ ਗਿਆ ਵੀ ਬੰਦੇ ਨੇ ਲਿਆ ਕੇ ਤਾਂ ਦਿੱਤੇ ਪੈਸੇ। ਜੇ ਯਾਰ ਕੋਈ ਕੰਮ ਕਰਨ ਲੱਗ ਜਾ, ਇੰਨੇ ਜੀ ਆਕੜ ਜਾਂਦੀ ਹੈ।
ਹੱਦ ਹੋ ਗਈ ਇਹਦੇ ਵਾਲੀ। ਇਹ ਤਾਂ ਬਹੁਤ ਤੇਜ਼ ਆ ਕਿਰਾਏਦਾਰਨੀ ਜੀ। ਮੈਨੂੰ ਲੱਗਦਾ ਇਹ ਪੈਸੇ ਵਾਪਸ ਰੱਖਤੇ ਇਹਨੇ, ਨਹੀਂ ਤਾਂ ਕਾਲੇ ਨੂੰ ਥੋੜਾ ਮਿਲਣੇ ਸੀ ਪੈਸੇ। ਮੈਂ ਤਾਂ ਜੋ ਸੋਚਦੀ ਹਾਂ ਉਹ ਤੋਂ ਉਲਟਾ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਦੱਸੂੰਗੀ ਪਤਾ। ਇੱਕ ਵਾਰੀ ਤੇਰੀ ਕਮਜ਼ੋਰੀ ਕੋਈ ਹੱਥ 'ਚ ਲੱਗ ਲੈਂਦੇ, ਹੋਊਗੀ ਤਾਂ ਜ਼ਰੂਰ ਕੋਈ ਨਾ ਕੋਈ। ਪਰ ਸਮਝ ਨਹੀਂ ਆਉਂਦੀ ਕਿਵੇਂ ਤੇ ਕਿੱਦਾਂ ਕਰਾਂ, ਮੈਨੂੰ ਨਹੀਂ ਸਮਝ ਲੱਗਦੀ। ਇੱਦਾਂ ਤਾਂ ਮੈਂ ਆਪਣੀ ਚਾਲਾਂ 'ਚ ਕਾਮਯਾਬ ਨਹੀਂ ਹੋ ਪਾਉਂਗੀ ਜੋ ਸੋਚ ਕੇ ਮੈਂ ਇੱਥੇ ਆਈ ਹਾਂ। ਪਰ ਕੁਛ ਨਾ ਕੁਛ ਤਾਂ ਕਰਨਾ ਪਊਗਾ। ਚੱਲ ਕੋਈ ਨਾ, ਮੈਂ ਵੀ ਹਾਰ ਨਹੀਂ ਮੰਨਣ ਵਾਲੀ। ਮੈਂ ਵੀ ਪਤਾ ਕਰਕੇ ਰਹੂੰਗੀ ਵੀ ਇਹਦੀ ਕਮਜ਼ੋਰੀ ਕੀ ਆ।
ਇੱਧਰ ਆ ਤੂੰ।
ਉਹ ਕੀ ਹੋਇਆ? ਨਾਲੇ ਇਹ ਦੱਸ, ਕੀ ਬਣਿਆ ਰੁਪਈਆਂ ਦਾ?
ਕਹਿੰਦਾ ਰੁਪਈਆਂ ਦਾ ਕੀ ਬਣੇ, ਉਹੀ ਦੱਸਣਾ ਤੈਨੂੰ ਮੈਂ। ਮੈਂ ਨਾ ਪੂਰੇ ਧਿਆਨ ਨਾਲ ਉੱਠੀ ਸੀਗੀ ਵੀ ਜਦੋਂ ਸਾਰੇ ਸੌਂ ਗਏ, ਤੇ ਚਾਬੀ ਵੀ ਮੇਰੇ ਹੱਥ ਲੱਗ ਗਈ ਸੀ, ਬਸ ਪੈਸੇ ਵੀ ਹੱਥ 'ਚ ਚੱਕ ਹੀ ਲਏ ਸੀ। ਅਚਾਨਕ ਨਾ ਉਹਦੀ ਗਰਲਫ੍ਰੈਂਡ ਘਰੇ ਆਈ ਹੋਈ ਆ, ਉਹ ਉੱਤੇ ਆ ਗਈ।
ਉਹ ਯਾਰ, ਤੇਰਾ ਵੀ ਸਰਿਆ ਪਿਆ। ਤੈਨੂੰ ਕਿੰਨੀ ਵਾਰ ਕਿਹਾ ਧਿਆਨ ਨਾਲ ਕਰਿਆ ਕਰ ਕੰਮ।
ਕਮਾਲ ਹੈ, ਕਹਿੰਦਾ ਧਿਆਨ ਨਾਲ ਕਰਿਆ ਕਰ। ਮੈਂ ਧਿਆਨ ਨਾਲ ਹੀ ਤਾਂ ਕਰ ਰਹੀ ਸੀ, ਮੈਨੂੰ ਕੀ ਪਤਾ ਸੀ ਉਹ ਸੁੱਤੀ ਪਈ, ਉਹ ਉੱਠ ਕੇ ਆ ਚੁੱਕੀ ਬਾਹਰ।
ਉਹ ਕਾਹਦਾ ਧਿਆਨ? ਮੈਨੂੰ ਤੂੰ ਐਂ ਲੱਗਦਾ ਮਰਵਾਏਂਗੀ ਹੁਣ।
ਕੀ ਮਰਵਾਉਂਗੀ ਮੈਂ ਤੈਨੂੰ? ਮੈਂ ਤੈਨੂੰ ਕਹੀ ਜਾਂਦੀ ਆ, ਮੈਂ ਪੂਰੀ ਗੌਰ ਨਾਲ ਉੱਠੀ ਸੀਗੀ, ਆਸਾ ਪਾਸਾ ਵੇਖ ਕੇ। ਮੈਨੂੰ ਕੀ ਪਤਾ ਸੀਗਾ। ਪਰ ਹਾਂ, ਇੱਕ ਗੱਲ ਹੋਰ, ਮੈਂ ਨਾ ਉਲਟੀ ਗੇਮ ਉਹਦੇ ਤੇ ਪਾਤੀ, ਉਹਦੀ ਵੀਡੀਓ ਬਣਾ ਲਈ ਜਦੋਂ ਹੱਥ 'ਚ ਉਹਦੇ 'ਚ ਪੈਸੇ ਸੀਗੇ। ਇਸ ਵਾਰ ਮੌਕਾ ਤਾਂ ਮੈਂ ਸਾਂਭ ਲਿਆ। ਮੂੰਹ ਤਾਂ ਨਹੀਂ ਉਹ ਕਿਸੇ ਮੂਹਰੇ ਖੋਲਦੀ ਹੈਗੀ ਗੀ, ਇਹ ਮੇਰੀ ਗਾਰੰਟੀ ਹੈ।
ਉਹ ਚਲ, ਉਹ ਤਾਂ ਨਹੀਂ ਮੂੰਹ ਖੋਲਦੀ। ਮੈਂ ਤਾਂ ਇਹ ਕਹਿੰਦਾ ਮਸਾਂ ਮੌਕਾ ਮਿਲਿਆ ਤੀ, ਹੱਥੋਂ ਲੰਘ ਗਿਆ। ਜੇ ਦੁਬਾਰਾ ਪੈਸੇ ਮਿਲਣਗੇ?
ਕੋਈ ਨਾ, ਜੇ ਮੈਂ ਹੁਣ ਪੈਸੇ ਚੱਕ ਵੀ ਲੈਂਦੀ ਨਾ ਤਾਂ ਸਿੱਧਾ ਸ਼ੱਕ ਮੇਰੇ ਤੇ ਜਾਣਾ ਸੀ। ਕੋਈ ਨਾ, ਹੱਥ ਤਾਂ ਹੁਣ ਮੈਂ ਵੱਡਾ ਹੀ ਮਾਰੂੰਗੀ, ਦੇਖੀ ਜਾ ਤੂੰ। ਥੋੜੇ ਮੋਟੇ ਪੈਸਿਆਂ ਦਾ ਕੀ ਚੱਕਣਾ ਹੈ?
ਚੱਲ ਐਂ ਕਰ, ਹੁਣ ਮੈਂ ਚੱਲਦਾ। ਹੁਣ ਜੇ ਕੰਮ ਕਰੇ ਵੀ ਧਿਆਨ ਨਾਲ ਕਰੀ, ਕਿਤੇ ਸ਼ੱਕ ਪਵਾ ਲੇ।
ਕੋਈ ਨਾ।
ਚੱਲ ਠੀਕ ਆ, ਮੈਂ ਚੱਲਦਾ।
ਆ ਜਾਂਦਾ ਮੈਨੂੰ ਸਲਾਹਾਂ ਦੇਣ। ਇਹਨੂੰ ਤਾਂ ਇਹ ਆ ਗੁੱਟੀ ਛੇਤੀ ਮੇਰੇ ਹੱਥ ਤੇ ਟਿਕ ਜੇ, ਕੁਛ ਕਰਨਾ ਨਹੀਂ ਧਰਨਾ ਨਹੀਂ, ਸਾਰਾ ਰਿਸਕ ਮੇਰਾ, ਪੰਗੇ ਅਗਲੇ ਨਾਲ ਮੈਂ ਲਵਾਂ, ਕੱਲ ਨੂੰ ਫਸੂੰਗੀ ਮੈਂ ਫਸੂੰਗੀ, ਤੈਨੂੰ ਕਿਹਨੇ ਕੁਛ ਕਹਿਣਾ? ਵੱਡਾ ਸਿਆਣਾ।
ਅੱਛਾ, ਇਹ ਗੱਲ ਆ ਤੇ ਇਹ ਇਹਦੇ ਨਾਲ ਰਲਿਆ ਹੋਇਆ। ਇਹਦਾ ਮਤਲਬ ਇਹਦੇ ਨਾਲ ਬਦਲਾ ਲੈਣ ਲਈ ਮੈਨੂੰ ਇਹਦਾ ਸਾਥ ਲੈਣਾ ਪੈਣਾ। ਕੋਈ ਗੱਲ ਨਹੀਂ।
ਅੱਛਾ, ਤੂੰ ਇੱਥੇ ਖੜੀ ਕਰ ਰਹੀ ਹੈ?
ਮੈਂ ਕੁਛ ਵੀ ਨਹੀਂ।
ਮੈਂ ਕੁਛ ਵੀ ਨਹੀਂ? ਸਾਫ਼-ਸਾਫ਼ ਦੱਸ, ਇੱਥੇ ਖੜੀ ਕਰਦੀ ਆ? ਗੱਲਾਂ ਸੁਣਦੀ ਸੀਗੀ ਨਾ ਤੂੰ ਸਾਡੀਆਂ?
ਕਿਹੜੀਆਂ ਗੱਲਾਂ? ਮੈਂ ਕਿਹੜੀਆਂ ਗੱਲਾਂ ਸੁਣਦੀ ਸੀ?
ਮੈਨੂੰ ਸਾਰਾ ਪਤਾ ਹੈ, ਤੂੰ ਗੱਲਾਂ ਸੁਣਦੀ ਸੀ। ਦੱਸ ਤੂੰ ਕੀ ਗੱਲ ਸੁਣੀ ਆ ਸਾਡੀ?
ਕਿਹੜੀਆਂ ਗੱਲਾਂ? ਕੋਈ ਹੈਗਾ ਸੀ ਇੱਥੇ ਤੇਰੇ ਨਾਲ ਜਿਹਦੀਆਂ ਮੈਂ ਗੱਲਾਂ ਸੁਣਨੀਆਂ ਸੀ?
ਨਹੀਂ, ਮੈਨੂੰ ਲੱਗਿਆ ਸ਼ਾਇਦ ਤੂੰ ਮੈਨੂੰ ਵੇਖ ਰਹੀ ਆ, ਤਾਂ ਪੁੱਛ ਲਿਆ ਸੀ ਮੈਂ ਤੈਨੂੰ।
ਨਹੀਂ, ਮੈਨੂੰ ਤਾਂ ਤੇਰੀਆਂ ਗੱਲਾਂ ਸੁਣ ਕੇ ਲੱਗਦਾ ਹੈ ਕਿ ਸ਼ਾਇਦ ਕੋਈ ਤੇਰੇ ਨਾਲ ਹੈਗਾ ਸੀ। ਵੀ ਤੈਨੂੰ ਕਾਹਦਾ ਡਰ ਪੈ ਗਿਆ?
ਨਹੀਂ ਨਹੀਂ, ਮੇਰੇ ਨਾਲ ਕਿਹਨੇ ਹੋਣਾ ਹੈ? ਘਰ ਦੇ ਵਿੱਚ ਮੈਂ ਇਕੱਲੀ ਤਾਂ ਸੀਗੀ। ਤੂੰ ਵੀ ਤਾਂ ਦੇਖਿਆ ਹੀ ਆ ਕੌਣ ਸੀ।
ਤੂੰ ਫਿਰ ਐਂ ਕਿਉਂ ਪੁੱਛਿਆ ਕਿ ਸਾਡੀਆਂ ਗੱਲਾਂ ਸੁਣੀਆਂ?
ਤੂੰ ਐਵੇਂ ਲੁਕ ਛੁਪ ਕੇ ਦੇਖ ਰਹੀ ਸੀ, ਮੈਂ ਸੋਚਿਆ ਤੂੰ ਮੈਨੂੰ ਵੇਖਦੀ ਆ।
ਇੱਥੇ ਹੋਰ ਵੀ ਕੰਮ ਹੁੰਦੇ ਨੇ, ਮੈਂ ਤਾਂ ਆਪਣਾ ਕੰਮ ਕਰਦੀ ਸੀ।
ਅੱਛਾ ਚੱਲ ਠੀਕ ਆ, ਤੂੰ ਆਪਣਾ ਕੰਮ ਕਰ ਲੈ। ਇਹਦੇ ਤੋਂ ਤਾਂ ਬਚ ਕੇ ਹੀ ਰਹਿਣਾ ਪੈਣਾ, ਭਾਵੇਂ ਇਹਦੀ ਵੀਡੀਓ ਆ ਮੇਰੇ ਕੋਲ, ਪਰ ਫੇਰ ਵੀ ਇਹ ਆਪਦੇ ਜਾਲ 'ਚ ਫਸਾਉਣ ਲਈ ਨਾ ਮੈਨੂੰ ਕੋਈ ਨਾ ਕੋਈ ਤਾਂ ਸਾਜ਼ਿਸ਼ ਰਚੂਗੀ, ਪਰ ਮੈਂ ਇਹਦੀਆਂ ਗੱਲਾਂ 'ਚ ਨਹੀਂ ਆਉਣਾ। ਚਲਾਕ ਬਹੁਤ ਹੈ ਇਹ, ਕੁਛ ਨਾ ਕੁਛ ਸੋਚਣਾ ਹੀ ਪੈਣਾ ਇਹਦੇ ਬਾਰੇ, ਕੋਈ ਹੀਲਾ ਤਾਂ ਕਰਨਾ ਪਊ। ਵੈਸੇ ਵੀ 2-4 ਦਿਨ ਦੀ ਗੱਲ ਹੈ, ਫਿਰ ਤਾਂ ਇਹਨੇ ਚਲੇ ਹੀ ਜਾਣਾ।
ਉਹ ਤੂੰ ਵੀ ਕੰਮ ਕਾਰ ਕਰਾ ਦਿਆ ਕਰ ਕੋਈ ਉਹਦੇ ਨਾਲ।
ਰੱਖੀ ਤਾਂ ਹੋਈ ਹੈ ਤੁਸੀਂ ਕਿਰਾਏਦਾਰਨੀ।
ਕਿਰਾਏਦਾਰ।
ਲੈ ਕਾਲੇ ਰੋਟੀ। ਕਾਲੇ, ਮੈਂ ਨਾ ਤੈਨੂੰ ਕੋਈ ਦੱਸਣਾ ਸੀ। ਮੈਂ ਨਾ ਅੱਜ ਖਬਰ ਸੁਣੀ ਸੀਗੀ ਤੇ ਖਬਰ ਦੇ ਵਿੱਚ ਨਾ ਕੋਈ ਕਿਸੇ ਦੇ ਘਰੇ ਚੋਰੀ ਕਰਨ ਆ ਵੜਿਆ।
ਅੱਛਾ।
ਖਬਰ ਮੈਂ ਸੰਭਾਲ ਕੇ ਰੱਖੀ ਆ, ਮੈਂ ਤੈਨੂੰ ਆਪਣੇ ਫੋਨ 'ਚ ਦਿਖਾਉਣੀ ਆਗੀ।
ਤੂੰ ਨਾ ਰੋਟੀ ਖਾਣ ਦੇ ਉਹਨਾਂ ਨੂੰ, ਐਵੇਂ ਹੋਰ ਹੀ ਗੱਲਾਂ ਚ ਲਾਈ ਜਾਂਦੀ ਆ।
ਲੈ ਹੋਰ ਹੀ ਗੱਲਾਂ 'ਚ ਕਿਉਂ? ਸਹੀ ਗੱਲ ਐ, ਅੱਜ ਕੱਲ ਟਾਈਮ ਬਹੁਤ ਮਾੜਾ, ਕਿਸੇ ਤੇ ਵਿਸ਼ਵਾਸ ਨਹੀਂ ਹੈਗਾ, ਦਿਨ ਦਿਹਾੜੀ ਚੋਰੀ ਹੋ ਗਈ।
ਉਹ ਗੱਲ ਤਾਂ ਗੁਰਲੀਨ, ਗਗਨ ਸਹੀ ਕਹਿ ਰਹੀ ਹੈਗੀ। ਆਹ ਚੋਰਾਂ ਦਾ ਕੀ ਪਤਾ ਹੈਗਾ ਕਦੋਂ ਘਰੇ ਆ ਵੜਨ।
ਉਹੀ ਤਾਂ ਗੱਲ ਹੈਗੀ। ਨਾਲੇ ਪਤਾ ਕੀ ਹੈਗਾ, ਗੌਰ ਤਾਂ ਰੱਖਣੀ ਪੈਂਦੀ ਆ, ਤਾਂ ਹੀ ਮੈਂ ਖਬਰ ਸਾਂਭ ਕੇ ਰੱਖੀ ਆ ਵੀ ਮੈਂ ਤੈਨੂੰ ਦਿਖਾ ਦੂੰਗੀ, ਤੇਰੇ ਵੀ ਮਾੜੇ ਮੋਟੇ ਕੰਨ ਹੋ ਜਾਣਗੇ।
ਚੱਲ ਕੋਈ ਨਾ ਗਗਨ, ਆ ਰੋਟੀ ਖਾ ਲੈਣ ਦੇ, ਮੈਂ ਫੇਰ ਦੇਖਦਾ ਗਾ ਕਿਹੜੀ ਖਬਰ ਕਹਿਣੀ ਆ ਤੂੰ।
ਹਾਂ ਚਲ ਮੈਂ ਆਪਦੀ ਵੀ ਰੋਟੀ ਪਾ ਲਿਆਉਣੀ ਆ, ਤੁਸੀਂ ਖਾਓ।
ਹਾਂ, ਜਾ ਖਾ ਲਾ ਆਪਦੀ ਰੋਟੀ। ਉਹ ਲੈ ਰੋਟੀ ਖਾ ਲਾ।
ਉਹ ਗੁਰਲੀਨ, ਮੈਂ ਕਿਉਂ ਨਾ ਦੇਖੀ ਜਾਂਦਾ ਯਾਰ, ਤੂੰ ਐ ਮੂੰਹ ਜਿਹਾ ਕਿਉਂ ਬਣਾਈ ਬੈਠੀ ਹੈਗੀ? ਕੀ ਗੱਲ, ਗੁੱਸਾ ਹੈਗਾ ਕੋਈ?
ਮੈਨੂੰ ਤਾਂ ਨਾ ਇਹ ਲੱਗਦਾ ਹੈ ਕਿ ਮੈਂ ਜਦੋਂ ਦੀ ਇੱਥੇ ਆਈ ਹਾਂ, ਮੈਂ ਐਵੇਂ ਆ ਕੇ ਇੱਥੇ ਟਾਈਮ ਖਰਾਬ ਕੀਤਾ ਆਪਣਾ। ਤੂੰ ਤਾਂ ਬਸ ਉਹਦੇ ਗੁਣ ਗਾਈ ਜਾਂਦਾ ਵਾ, ਗਗਨ ਐਵੇਂ ਆ, ਗਗਨ ਐਵੇਂ ਆ।
ਉਹ ਯਾਰ ਕਿਹੜੇ ਗੁਣ ਗਾਲੇ ਯਾਰ ਉਹਦੇ ਮੈਂ? ਤੂੰ ਐਂ ਵੀ ਦੱਸ ਦੇ, ਤੂੰ ਤਾਂ ਐਵੇਂ ਬਿਨਾਂ ਗੱਲੋਂ ਗੁੱਸੇ ਹੋਈ ਬੈਠੀ ਆ ਯਾਰ।
ਤੈਨੂੰ ਉਹਦੇ ਬਾਰੇ ਸਾਰਾ ਕੁਝ ਪਤਾ ਹੁੰਦਾ ਆ ਕਿ ਉਹਨੇ ਕਦੋਂ ਕੰਮ ਤੇ ਜਾਣਾ ਆ, ਕਦੋਂ ਉਹਨੇ ਰੋਟੀ ਖਾਣੀ ਆ, ਕਦੋਂ ਉਹਨੇ ਕੀ ਕਰਨਾ ਹੈ, ਕੀ ਨਹੀਂ ਕਰਨਾ। ਹਰ ਇੱਕ ਚੀਜ਼ ਤੈਨੂੰ ਪਤਾ ਹੁੰਦੀ। ਤੈਨੂੰ ਮੇਰੇ ਬਾਰੇ ਪਤਾ ਹੁੰਦਾ ਆ?
ਉਹ ਯਾਰ ਤੂੰ ਤਾਂ ਸਾਰਾ ਦਿਨ ਤਾਂ ਗੁੱਸੇ ਹੋਈ ਰਹਿਣੀ ਹੈਗੀ ਯਾਰ, ਤੇਰੇ ਨਾਲ ਦੱਸ ਕੀ ਗੱਲ ਕਰਾਂ।
ਮੈਨੂੰ ਨਹੀਂ ਚੰਗਾ ਲੱਗਦਾ ਤੁਹਾਡਾ ਦੋਹਾਂ ਦਾ ਬਹਿ ਕੇ ਗੱਲਾਂ ਮਾਰਨਾ।
ਉਹ ਗੁਰਲੀਨ, ਗੱਲਾਂ ਦੱਸ ਕੀ ਮਾਰ ਲਿਆ ਯਾਰ, ਉਹ ਬੁਲਾ ਲੈਂਦੀ ਆ, ਮੈਂ ਬੁਲਾ ਲੈਂਦਾ ਗਾ।
ਚੱਲ ਠੀਕ ਆ, ਤੂੰ ਕਹਿਣਾ ਆ ਤੇ ਮੈਂ ਮੰਨ ਲੈਂਦੀ ਆ ਕਿ ਤੁਹਾਡੇ ਚ ਆਪਸ 'ਚ ਕੋਈ ਗੱਲ ਹੈ ਨਹੀਂ।
ਉਹ ਹੈਗੀ ਵੀ ਨਹੀਂ ਕੋਈ ਗੱਲਬਾਤ ਆ, ਜੇ ਕੋਈ ਗੱਲਬਾਤ ਹੁੰਦੀ ਯਾਰ ਅਸੀਂ ਇਕੱਠੇ ਬੈਠਦੇ ਉੱਠਦੇ, ਉਹ ਤਾਂ ਬਸ ਕਦੇ ਊਂ ਬੈਠ ਬੂਠ ਜਾਂਦੀ ਹੈਗੀ ਵਿਚਾਰੀ।
ਚੱਲ ਜੋ ਵੀ ਆ, ਪਰ ਮੈਂ ਤੈਨੂੰ ਇਹ ਕਹੂੰਗੀ ਕਿ ਤੂੰ ਬਚ ਕੇ ਰਹਿ ਬਸ ਉਹਦੇ ਤੋਂ।
ਉਹ ਬਚ ਕੇ ਰਹਿਣ ਨੂੰ ਕਿਹੜਾ ਦੱਸ ਯਾਰ, ਉਹ ਤੋਂ ਕੀ ਬਚ ਕੇ ਰਹਿਣਾ ਹੈਗਾ, ਇੰਨੀ ਵਧੀਆ ਹੈਗੀ। ਤੂੰ ਤਾਂ ਉਹੀ ਸਾਰਾ ਦਿਨ ਉਹ ਤੇ ਸ਼ੱਕ ਕਰੀ ਜਾਂਦੀ ਆ, ਮੇਰੇ ਨਾਲ ਲੜੀ ਜਾਂਦੀ ਹੈਗੀ।
ਚੱਲ ਠੀਕ ਆ।
ਤੇ ਰੋਟੀ ਖਾ ਲਈ ਸੀ?
ਨਹੀਂ, ਮੈਂ ਨਹੀਂ ਖਾਧੀ। ਤੇਰੇ ਸਾਹਮਣੇ ਤਾਂ ਛੱਡ ਕੇ ਆਈ ਸੀ ਮੈਂ ਰੋਟੀ, ਤੂੰ ਕਿਹੜਾ ਮੈਨੂੰ ਪੁੱਛੇ ਆਵਾਜ਼ ਮਾਰ ਕੇ।
ਉਹ ਯਾਰ ਮੈਨੂੰ ਤਾਂ ਐ ਸੀਗਾ ਵੀ ਤੇਰਾ ਗੁੱਸਾ ਢਲ ਗਿਆ, ਤੂੰ ਆਪੇ ਹੀ ਖਾ ਲੇਂਗੀ ਰੋਟੀ ਫਿਰ। ਉਹ ਬੋਲਤਾ ਪੈ ਕੁਝ।
ਤੈਨੂੰ ਕੀ ਲੋੜ ਸੀ ਪੁੱਛਣ ਦੀ? ਤੂੰ ਤਾਂ ਉਹਦੇ ਨਾਲ ਬਹਿ ਕੇ ਰੋਟੀ ਖਾਣ ਲੱਗ ਗਿਆ।
ਉਹ ਯਾਰ ਉਹਦੇ ਨਾਲ ਬਹਿ ਕੇ ਕਦੋਂ ਰੋਟੀ ਖਾ ਲਈ? ਉਹਨੇ ਆਪਦੀ ਰੋਟੀ ਖਾਧੀ, ਮੈਂ ਆਪਦੀ ਰੋਟੀ ਖਾਧੀ ਆ। ਚੱਲ ਤੂੰ ਹੁਣ ਗੁੱਸੇ ਨਾ ਹੋ, ਤੂੰ ਐਸ ਰੋਟੀ ਖਾਣੀ ਆ?
ਖਾਣੀ ਆ ਮੈਂ।
ਚੱਲ ਬੈਠ, ਮੈਂ ਲੈ ਕੇ ਆਉਣਾ ਗਾ।
ਠੀਕ ਆ। ਨਾ ਜੇ ਤੇਰੇ ਕੰਮ ਹੋ ਗਏ ਹੁਣ ਤੂੰ ਇੱਥੋਂ ਜਾ ਸਕਦੀ ਆ?
ਕਿੱਥੇ ਜਾਵਾਂ ਮੈਂ?
ਕੰਮ ਤੇ, ਜਿਹੜਾ ਕਹਿਨੀ ਆ ਕਿ ਮੈਂ ਕੰਮ ਤੇ ਜਾਣਾ ਆ, ਪਤਾ ਨਹੀਂ ਜਾਣਾ ਵੀ ਆ ਕਿ ਨਹੀਂ।
ਕੋਈ ਨਾ, ਤੈਨੂੰ ਕੀ ਤਕਲੀਫ ਆ, ਚਲੀ ਜਾਊਂਗੀ ਮੈਂ।
ਮੈਨੂੰ ਤਕਲੀਫ ਨਹੀਂ, ਮੈਂ ਨਾ ਕੋਈ ਕੰਮ ਕਰਨਾ ਹੈ ਤੇ ਉਹ ਕੰਮ ਤੇਰੇ ਗਿਆਂ ਤੇ ਹੀ ਹੋਣਾ ਆ।
ਚੰਗੀ ਤਰ੍ਹਾਂ ਜਾਣਦੀ ਆ ਮੈਂ ਕਿਹੜੇ ਕੰਮ ਕਰਨੇ ਨੇ ਤੂੰ। ਤੇਰੇ ਤਾਂ ਨਾ ਮੈਂ ਇੱਕ ਦਿਨ ਕੰਮ ਚੰਗੀ ਠੀਕ ਕਰੂੰਗੀ, ਸਾਰੇ ਕੰਮ ਨਿਮੇੜ ਦੇਣੇ ਆ ਤੇਰੇ ਮੈਂ।
ਕੋਈ ਗੱਲ ਨਹੀਂ, ਤੂੰ ਜਿਹੜਾ ਕਿਹਾ ਹੋਇਆ ਨਾ ਕਾਲੇ ਹੁਣਾਂ ਨੂੰ ਕਿ ਮੈਂ ਕੰਮ ਤੇ ਜਾਣਾ ਹੈ, ਤੂੰ ਤਾਂ ਨਾ ਪਹਿਲਾਂ ਕੰਮ ਤੇ ਜਾ, ਠੀਕ ਹੈ?
ਮੇਰੇ ਨਾਲ ਨਾ ਬਹੁਤੀ ਬਕਵਾਸ ਕਰਨ ਦੀ ਲੋੜ ਨਹੀਂ, ਹਿਸਾਬ ਨਾਲ ਹੀ ਰਹੀਂ ਮੇਰੇ ਨਾਲ। ਉਹ ਕਾਲੇ ਨੂੰ ਡਰਾ ਲੈਨੀ ਆ ਤੂੰ।
ਡਰਾਉਣ ਦੀ ਗੱਲ ਨਹੀਂ ਹੈਗੀ, ਠੀਕ ਹੈ? ਤੂੰ ਇੱਥੋਂ ਚੱਲ, ਮੈਂ ਆਪੇ ਆਪਣੇ ਕੰਮ ਦੇਖ ਲਾਂਗੀ। ਤੈਨੂੰ ਮੇਰੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੂੰ ਆਪਣਾ ਸੋਚ, ਇਹ ਨਾ ਹੋਵੇ ਕਿ ਤੇਰੀਆਂ ਵੀ ਕੁਝ ਚੀਜ਼ਾਂ ਮੇਰੇ ਹੱਥ ਲੱਗ ਜਾਣ।
ਜ਼ਿਆਦੇ ਬਕਵਾਸ ਨਾ ਮਾਰ, ਸਾਰਾ ਕੰਮ ਮੈਂ ਕਰਤਾ। ਆਈ ਵੱਡੀ ਕੰਮ ਕਰਨ ਵਾਲੀ, ਉਦੋਂ ਤਾਂ ਤੂੰ ਬਾਹਰ ਨਹੀਂ ਨਿਕਲੀ ਹੈਗੀ। ਨਾਲੇ ਜਿਹੜੀ ਕੁੜੀ ਨੂੰ ਇਹ ਨਹੀਂ ਪਤਾ ਕਿ ਉਹਦੇ ਬੰਦੇ ਨੂੰ ਬੋਲਣਾ ਕਿਵੇਂ ਆ, ਐਨੀ ਤਮੀਜ਼ ਨਹੀਂ, ਉਹ ਕੰਮ ਕੀ ਕਰੂਗੀ, ਘਰ ਕੀ ਸੰਭਾਲੂਗੀ? ਤੇਰੇ ਵੱਸ ਦੀ ਗੱਲ ਨਹੀਂ ਬੀਬਾ। ਨਾਲੇ ਤੇਰੀ ਟਿਕਟ ਤਾਂ ਨਾ ਮੈਂ ਚੰਗੀ ਕੱਟੂੰਗੀ ਇਸ ਘਰ ਦੀ।
ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਟਾਈਮ ਹੋਊਗਾ ਤਾਂ ਮੇਰੀ ਕੱਟ ਦੀਂ। ਹਾਲੇ ਤਾਂ ਫਿਲਹਾਲ ਤੂੰ ਕੰਮ ਤੇ ਜਾ ਆਪਣੇ।
ਕੋਈ ਗੱਲ ਨਹੀਂ, ਇਹਨੂੰ ਤਾਂ ਗੁਰਲੀਨ ਤੂੰ ਭੇਜਤਾ, ਹੁਣ ਬਸ ਕਿਸੇ ਤਰ੍ਹਾਂ ਕਾਲੇ ਨੂੰ ਭੇਜਣਾ ਆ। ਕਾਲਾ ਜਾਵੇ ਤੇ ਉਹ ਮੁੰਡਾ ਆਵੇ। ਜੇ ਉਹ ਮੁੰਡਾ ਆ ਜੇ, ਮੈਂ ਇਕੱਲਿਆਂ ਦੇ ਵਿੱਚ ਉਹਦੇ ਨਾਲ ਗੱਲ ਕਰ ਸਕਦੀ ਹਾਂ, ਫਿਰ ਇਹਦੇ ਪਿੱਛੇ ਕੋਈ ਸਕੀਮ ਬਣ ਲੱਗ ਸਕਦੀ ਆ ਮੇਰੀ। ਚੱਲ ਕੋਈ ਨਾ, ਦੇਖਦੀ ਹਾਂ, ਕੋਈ ਸਕੀਮ ਲਾਉਂਦੀ ਹਾਂ ਕਾਲੇ ਨੂੰ ਭੇਜਣ ਦੀ। ਕੀ ਕਰਦੇ ਪਏ ਹੋ?
ਕੁਛ ਨਹੀਂ, ਬਸ ਆਹ ਕੰਮ ਜਿਹਾ ਕਰ ਲਈ ਥੋੜ੍ਹਾ ਜਿਹਾ।
ਅੱਛਾ।
ਕਿਉਂ, ਕੰਮ ਸੀ ਕੋਈ?
ਮੈਂ ਤਾਂ ਐਂ ਕਹਿੰਦੀ ਸੀਗੀ ਕਿ ਮੇਰਾ ਨਾ ਸਿਰ ਜਿਹਾ ਦਰਦ ਕਰੀ ਜਾਂਦਾ ਅੱਜ।
ਉਹ ਫਿਰ ਤੂੰ ਰੈਸਟ ਕਰ ਲੈ ਜੇ ਸਿਰ ਦਰਦ ਕਰਦਾ ਗਾ।
ਤੁਸੀਂ ਮੈਨੂੰ ਦਵਾਈ ਲਿਆ ਦਿੰਦੇ।
ਲੈ, ਇੱਥੇ ਕੋਈ ਗੋਲੀ ਪਈ ਹੋਊ ਸਿਰ ਦਰਦ ਦੀ ਤਾਂ ਤੂੰ ਲੈ ਲਾ।
ਨਹੀਂ, ਤੁਸੀਂ ਨਾ ਉਹਨੂੰ ਡਾਕਟਰ ਨੂੰ ਕਹਿ ਕੇ ਕਿ ਮੇਰਾ ਬੀਪੀ ਘਟਿਆ ਹੋਇਆ ਵਾ, ਤੁਸੀਂ ਦਵਾਈ ਲਿਆ ਦਿਓ ਮੈਨੂੰ, ਇੱਕ ਖੁਰਾਕ ਲਿਆ ਦਿਓ ਪਲੀਜ਼ ਜਾਨ।
ਉਹ ਤੇਰਾ ਬੀਪੀ ਕਾਹ 'ਚ ਘਟ ਗਿਆ ਅੱਜ?
ਪਤਾ ਨਹੀਂ, ਗਰਮੀ ਹੈ ਨਾ, ਉਹਦੇ ਨਾਲ ਹੋ ਗਿਆ ਹੋਣਾ।
ਗਗਨ ਬਾਗੀ ਕੰਮ ਤੇ?
ਮੈਨੂੰ ਨਹੀਂ ਪਤਾ ਗਗਨ ਦਾ, ਗਗਨ ਵਿੱਚ ਲਿਆਇਆ ਕਰੋ ਹਰ ਗੱਲ ਦੇ।
ਉਹ ਚੰਗਾ, ਕਲੇਸ਼ ਨਾ ਕਰ। ਚੱਲ ਐਂ ਕਰ ਫਿਰ, ਤੂੰ ਮੇਰੇ ਨਾਲ ਚੱਲ, ਦਵਾਈ ਦਵਾ ਲਿਆਉਣਾ ਤੈਨੂੰ ਜਾ ਕੇ।
ਮੇਰੇ 'ਚ ਨਹੀਂ ਹਿੰਮਤ ਹੈਗੀ, ਤੁਸੀਂ ਜਾਓ ਤੇ ਲਿਆ ਦਿਓ ਮੈਨੂੰ ਬਸ।
ਚੱਲ ਫਿਰ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਆ ਨਾਲ ਦੇ ਪਿੰਡ ਮੈਨੂੰ ਕੰਮ ਆਗਾ, ਮੈਨੂੰ ਉੱਧਰ ਵੀ ਜਾਣਾ ਪਊਗਾ।
ਹਾਂ ਕੋਈ ਨਾ, ਮੈਂ ਫਿਰ ਓਨਾ ਚਿਰ ਰੈਸਟ ਕਰ ਲੈਂਦੀ ਹਾਂ, ਤੁਸੀਂ ਮੈਨੂੰ ਲਿਆ ਦਿਓ ਦਵਾਈ।
ਹਾਂ ਚੱਲ ਰੈਸਟ ਕਰ ਲੈ ਚੰਗਾ, ਮੈਂ ਆ ਗਿਆ ਦਵਾਈ ਲੈ ਕੇ।
ਠੀਕ ਆ, ਠੀਕ ਆ। ਕੋਈ ਨਾ, ਇਹ ਤਾਂ ਗਿਆ ਹੁਣ, ਹੁਣ ਉਹ ਆ ਜਾਵੇ ਬਸ ਕਿਸੇ ਤਰ੍ਹਾਂ, ਉਹਦੇ ਨਾਲ ਗੱਲ ਕਰਕੇ ਫਿਰ ਦੇਖਦੀ ਹਾਂ ਕੀ ਬਣਦਾ ਇਸ ਕਿਰਾਏਦਾਰਨੀ ਦਾ। ਕਿੱਥੇ ਰਹਿ ਗਿਆ ਅੱਜ ਇਹ, ਆਇਆ ਕਿਉਂ ਨਹੀਂ ਆ ਹਾਲੇ ਤੱਕ? ਟਾਈਮ ਵੀ ਹੋਈ ਜਾਂਦਾ ਵਾ, ਇਹ ਨਾ ਹੋਵੇ ਉਧਰੋਂ ਕਾਲਾ ਵੀ ਆ ਜੇ ਤੇ ਗਗਨ ਵੀ ਆ ਜੇ। ਹੁਣ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਗਗਨ ਹੈ ਕਿ ਨਹੀਂ?
ਤੁਹਾਨੂੰ ਕੰਮ ਕੀ ਹੈ ਗਗਨ ਨਾਲ?
ਕੰਮ ਆਈ, ਗੱਲ ਕਰਨੀ ਸੀ ਉਹਨਾਂ ਨਾਲ ਕੋਈ।
ਸਭ ਪਤਾ ਹੈ ਮੈਨੂੰ ਤੁਸੀਂ ਕੀ ਗੱਲਾਂ ਕਰਨੀਆਂ, ਹਰ ਇੱਕ ਗੱਲ ਦਾ ਮੈਨੂੰ ਪਤਾ ਹੈ। ਗਗਨ ਤਾਂ ਹੈ ਨਹੀਂ ਘਰੇ।
ਚੱਲ ਠੀਕ ਆ ਜੀ।
ਮੇਰੀ ਗੱਲ ਤਾਂ ਸੁਣੋ ਇੱਕ ਮਿੰਟ। ਦੇਖ,
ਨਾਲ ਤੂੰ ਮੈਨੂੰ ਉਰੇ ਕਿਉਂ ਲੈ ਕੇ ਆਈ ਆ?
ਮੈਨੂੰ ਨਾ ਸਾਰਾ ਕੁਝ ਪਤਾ ਹੈ ਕਿ ਤੁਸੀਂ ਕੀ ਕੁਝ ਕਰਦੇ ਫਿਰਦੇ ਹੋ।
ਕੀ ਪਤਾ ਤੈਨੂੰ?
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀਗੀਆਂ।
ਉਹ ਕਿਹੜੀਆਂ ਗੱਲਾਂ?
ਕਿ ਤੂੰ ਤੇ ਗਗਨ ਇਹ ਘਰ ਲੁੱਟਣ ਆਏ ਹੋ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤੈਨੂੰ ਕਿਹਨੇ ਕਿਹਾ?
ਮੈਂ ਆਪ ਆਪਣੇ ਕੰਨੀ ਸੁਣਿਆ ਤੇ ਮੇਰੇ ਕੋਲੇ ਸਬੂਤ ਵੀ ਹੈਗਾ ਆ, ਠੀਕ ਆ, ਜਿਹੜੀਆਂ ਤੂੰ ਤੇ ਗਗਨ ਸਲਾਹਾਂ ਕਰਦੇ ਸੀ।
ਉਹ ਨਾਲੇ ਕਾਹਦਾ ਸਬੂਤ ਆ? ਤੇਰੇ ਕੋਲ ਤਾਂ ਗਗਨ ਦਾ ਸਬੂਤ ਆ, ਨਾਲੇ ਮੇਰਾ ਕੀ ਸਬੂਤ ਆ? ਮੈਨੂੰ ਕੋਈ ਡਰ ਨਹੀਂ।
ਦੇਖ, ਚਾਹੇ ਸਬੂਤ ਦੇ ਵਿੱਚ ਤੂੰ ਨਹੀਂ ਹੈਗਾ, ਗਗਨ ਹੈਗੀ ਆ, ਪਰ ਮੈਨੂੰ ਇਹ ਪਤਾ ਆ ਕਿ ਤੂੰ ਵੀ ਉਹਦੇ ਨਾਲ ਹਿੱਸੇਦਾਰ ਆ, ਕਿ ਜੇ ਉਹ ਪੈਸਾ ਲੁੱਟੂਗੀ ਤੇ ਤੈਨੂੰ ਵਿੱਚ ਹਿੱਸਾ ਦਊਗੀ। ਤੂੰ ਵੀ ਕਿਸੇ ਨਾ ਕਿਸੇ ਲਾਲਚ ਨੂੰ ਗਗਨ ਦੇ ਨਾਲ ਆ। ਤੇ ਨਾਲੇ ਮੈਂ ਸੁਣੀਆਂ ਨੇ ਗਗਨ ਦੀਆਂ ਗੱਲਾਂ, ਮੈਨੂੰ ਨਹੀਂ ਲੱਗਦਾ ਕਿ ਉਹ ਤੈਨੂੰ ਕੋਈ ਪੈਸਾ ਦਊਗੀ ਵਿੱਚੋਂ। ਤੂੰ ਐਵੇਂ ਉਹਦੇ ਨਾਲ ਆਪਣਾ ਟਾਈਮ ਖਰਾਬ ਕਰਦਾ। ਦੇਖ, ਮੈਂ ਤੇਰਾ ਪੂਰਾ ਪੂਰਾ ਸਾਥ ਦਊਂਗੀ। ਜਿਹੜੇ ਕੰਮ 'ਚ ਤੁਸੀਂ ਆਏ ਹੋ, ਉਹੀ ਕੰਮ 'ਚ ਮੈਂ ਆਈ ਆ। ਗਗਨ ਨੇ ਤੈਨੂੰ ਕੁਛ ਨਹੀਂ ਦੇਣਾ ਤੇ ਮੈਂ ਤੈਨੂੰ ਪੂਰਾ ਬਰਾਬਰ ਦਾ ਹਿੱਸਾ ਦਊਂਗੀ।
ਉਹ ਨਹੀਂ ਨਹੀਂ, ਰਹਿਣ ਦੇ, ਮੈਨੂੰ ਪੂਰਾ ਯਕੀਨ ਆ ਗਗਨ ਤੇ, ਉਹ ਮੇਰੇ ਨਾਲ ਇਹੋ ਜਿਹਾ ਕੋਈ ਧੋਖਾ ਨਹੀਂ ਕਰਨਾ।
ਮੈਂ ਆਪਣੇ ਕੰਨੀ ਸੁਣਿਆ ਹੈ, ਗਗਨ ਨੇ ਇਹ ਗੱਲ ਕੀਤੀ ਹੈ ਕਿ ਇਹ ਕੋਈ ਕੰਮ ਨਹੀਂ ਕਾਜ ਨਹੀਂ ਹੈ, ਐਵੇਂ ਮੇਰੇ ਤੇ ਰੋਬ ਪਾਉਂਦਾ ਆ, ਤੈਨੂੰ ਉਹਨੇ 1 ਰੁਪਈਆ ਨਹੀਂ ਦੇਣਾ। ਮੇਰੀ ਮੰਨ, ਮੈਂ ਤੈਨੂੰ ਪੂਰਾ ਪੂਰਾ ਹਿੱਸਾ ਦਊਂਗੀ। ਤੇ ਨਾਲੇ ਕੀ ਪਤਾ ਆਪਣਾ ਵੀ ਰਿਸ਼ਤਾ ਕੋਈ ਅੱਗੇ ਵੱਧ ਜਾਵੇ, ਨਾਲੇ ਪੂਰੇ ਪਿਆਰ ਮੁਹੱਬਤ ਦੇ ਰਹਿਣ ਨਾਲ ਰਵਾਂਗੇ, ਠੀਕ ਆ? ਤੂੰ ਟੈਨਸ਼ਨ ਨਾ ਲਈ, 50-50% ਤੈਨੂੰ ਹਿੱਸਾ ਦਊਂਗੀ ਮੈਂ।
ਪਰ ਕਿਤੇ ਤੇਰੀਆਂ ਵੀ ਇਹ ਗੱਲਾਂ ਗਗਨ ਵਾਂਗੂ ਨਾ ਹੋ ਜਾਣ।
ਜੇ ਮੇਰੀਆਂ ਗਗਨ ਵਾਂਗੂ ਗੱਲਾਂ ਹੁੰਦੀਆਂ ਤੇ ਮੈਂ ਤੈਨੂੰ ਐਵੇਂ ਚੋਰੀ ਕਿਉਂ ਬੁਲਾਉਂਦੀ? ਦੇਖ, ਮੇਰੇ ਦਿਲ 'ਚ ਇਹੋ ਜਿਹਾ ਕੁਛ ਨਹੀਂ ਹੈਗਾ, ਮੈਨੂੰ ਬਸ ਪੈਸਾ ਚਾਹੀਦਾ ਤੇ ਤੂੰ ਮੇਰਾ ਸਾਥ ਦੇਣਾ। ਤੇ ਨਾਲੇ ਹਾਂ, ਤੂੰ ਮੇਰਾ ਨਾ ਸਾਥ ਇਸ ਚੀਜ਼ 'ਚ ਵੀ ਦੇਣਾ ਹੈ ਕਿ ਆਪਾਂ ਕਿਰਾਏਦਾਰਨੀ ਨੂੰ ਫੜਾ ਦਈਏ, ਉਲਟਾ ਉਹਨੂੰ ਫਸਾ ਦਈਏ। ਮੈਂ ਤਾਂ ਤੈਨੂੰ ਹਿੱਸਾ ਦੇਣਾ, ਗਗਨ ਨੇ ਤਾਂ ਤੈਨੂੰ ਕੁਛ ਨਹੀਂ ਦੇਣਾ।
ਪਰ ਮੈਂ ਤੇਰੀਆਂ ਗੱਲਾਂ ਤੇ ਯਕੀਨ ਕਿਵੇਂ ਕਰਾਂ?
ਦੇਖ, ਤੂੰ ਵੈਸੇ ਵੀ ਗਗਨ ਤੇ ਯਕੀਨ ਕੀਤਾ ਹੋਇਆ, ਠੀਕ ਹੈ, ਤੂੰ ਇੱਕ ਵਾਰੀ ਮੇਰੇ ਤੇ ਵੀ ਯਕੀਨ ਕਰਕੇ ਦੇਖ ਲੈ, ਕੀ ਪਤਾ ਤੇਰਾ ਫਾਇਦਾ ਹੀ ਹੋ ਜਾਵੇ ਕੋਈ। ਨਾਲੇ ਗਗਨ ਤੋਂ ਤਾਂ ਤੈਨੂੰ ਕੱਲਾ ਪੈਸਾ ਮਿਲਣਾ ਤੇ ਮੇਰੇ ਕੋਲੋਂ ਤੂੰ ਆਪੇ ਸੋਚ ਲਾ। ਤੈਨੂੰ ਕੱਲਾ ਪੈਸੇ 'ਚ ਸਾਥ ਨਹੀਂ ਦਊਂਗੀ, ਤੇਰੇ ਨਾਲ ਖੜੂੰਗੀ ਪੂਰੀ ਪੂਰੀ ਮੈਂ।
ਚੱਲ ਠੀਕ ਹੈ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤਿਆਰ ਹਾਂ।
ਠੀਕ।
ਪਰ ਇੱਕ ਗੱਲ ਦਾ ਮੇਰੇ ਨਾਲ ਵਾਅਦਾ ਕਰੋ।
ਕੀ?
ਕਿ ਇਹ ਗੱਲ ਗਗਨ ਤੱਕ ਪਤਾ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ, ਬਿਲਕੁਲ ਨਹੀਂ ਪਹੁੰਚਦੀ, ਤੂੰ ਮੇਰੇ ਤੇ ਯਕੀਨ ਕਰ। ਕੋਈ ਨਾ, ਤੈਨੂੰ ਹੌਲੀ ਹੌਲੀ ਆਪੇ ਪਤਾ ਲੱਗ ਜੂਗਾ ਕਿ ਤੈਨੂੰ ਯਕੀਨ ਕਰਕੇ ਮੇਰੇ ਨਾਲ ਫਾਇਦਾ ਆ ਕਿ ਗਗਨ ਨਾਲ।
ਚੱਲ ਠੀਕ ਆ, ਹੁਣ ਮੈਂ ਚੱਲਦਾ, ਥੋੜ੍ਹਾ ਧਿਆਨ ਰੱਖੀ।
ਹਾਂ। ਕੋਈ ਨਾ, ਬੇਫਿਕਰ ਰਹਿ ਤੂੰ, ਧਿਆਨ ਨਾਲ ਜਾਈਂ, ਕੋਈ ਦੇਖੇ ਨਾ ਤੈਨੂੰ।
ਚੱਲ ਠੀਕ ਆ।
ਗਿਆ। ਮੰਨ ਤਾਂ ਜਾਣਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਇੰਨੀ ਛੇਤੀ ਮੰਨ ਜੂਗਾ। ਚੱਲ ਕੋਈ ਨਾ, ਮੰਨਿਆ ਤਾਂ ਹੈ ਹੀ ਆ। ਹੁਣ ਦੇਖ ਕਿਰਾਏਦਾਰਨੀ, ਤੇਰਾ ਬਣਦਾ ਕੀ ਆ। ਜਿਹੜਾ ਜਾਲ ਤੂੰ ਮੇਰੇ ਲਈ ਵਿਛਾਇਆ ਸੀ ਨਾ, ਉਸੇ ਜਾਲ 'ਚ ਤੈਨੂੰ ਮੈਂ ਫਸਾਉਂਗੀ ਹੁਣ। ਤੇ ਇਹ ਪਾਗਲ ਭੁੱਖਾ ਪੈਸੇ ਦਾ, ਜਿਹਨੇ ਪੈਸੇ ਦਾ ਲਾਲਚ ਦਿੱਤਾ ਉਹਦੇ ਹੀ ਮਗਰ ਲੱਗ ਗਿਆ। ਚਲੋ ਕੋਈ ਨਾ, ਮੈਂ ਤਾਂ ਆਪਣਾ ਕੰਮ ਕਰਨਾ ਹੁਣ।
ਉਹ ਲੈ ਗੁਰਲੀਨ, ਆ ਲੈ ਦਵਾਈ, ਡਾਕਟਰ ਨੇ ਦਵਾਈ ਦੇਤੀ।
ਉੱਦਾਂ ਤਾਂ ਮੈਂ ਹੁਣ ਠੀਕ ਸੀਗੀ। ਚੱਲ ਕੋਈ ਨਾ, ਇਹ ਦਵਾਈ ਮੈਂ ਪਿੰਡ ਜਾ ਕੇ ਖਾ ਲੂੰਗੀ।
ਪਿੰਡ ਜਾਂਦੀ ਹੁਣ ਤੂੰ?
ਹੋਰ ਕੀ, ਮੰਮੀ ਫੋਨ ਕਰੀ ਜਾਂਦੀ ਆ, ਮੰਮੀ ਠੀਕ ਨਹੀਂ ਹੈਗੀ, ਤਾਂ ਮੈਂ ਚੱਲੀ ਆ।
ਉਹ ਯਾਰ ਕਿੰਨਾ ਚੰਗਾ ਹੁੰਦਾ ਨਾ ਜੇ ਇੱਕ ਦੋ ਦਿਨ ਹੋਰ ਰੁਕ ਜਾਂਦੀ ਤੂੰ ਮੇਰੇ ਕੋਲੇ।
ਚੱਲ ਕੋਈ ਨਾ, ਤੇਰੇ ਕੋਲ ਤਾਂ ਕਿਰਾਏਦਾਰਨੀ ਹੈਗੀ ਆ।
ਉਹ ਯਾਰ ਤੂੰ ਕਿਰਾਏਦਾਰਨੀ ਨਾ ਹੋਈ ਨਾ ਮਿਹਣਾ ਮਾਰਿਆ ਕਰ, ਠੀਕ ਆ ਨਾ? ਜਿਹੜਾ ਰਿਸ਼ਤਾ ਮੇਰਾ ਤੇਰੇ ਨਾਲ ਆ, ਉਹ ਕਿਰਾਏਦਾਰਨੀ ਨਾਲ ਨਹੀਂ ਹੈਗਾ।
ਚੱਲ ਕੋਈ ਨਾ, ਧਿਆਨ ਰੱਖੀ ਫਿਰ ਵੀ। ਮੈਨੂੰ ਨਾ ਹੁਣ ਇੱਦਾਂ ਕਰ, ਬੱਸ ਸਟੈਂਡ ਛੱਡ ਆ, ਇਹ ਨਾ ਹੋਵੇ ਮੇਰੀ ਬੱਸ ਨਿਕਲ ਜੇ।
ਉਹ ਬੱਸ ਸਟੈਂਡ ਦਾ ਛੱਡਿਆ ਹੂੰ ਤੂੰ ਯਾਰ, ਠੀਕ ਤਾਂ ਹੈ ਨੀ ਗੀ, ਤੂੰ ਰਹਿ ਜਾ ਯਾਰ।
ਨਹੀਂ, ਤੂੰ ਮੈਨੂੰ ਦਵਾਈ ਲਿਆਤੀ, ਮੈਂ ਪਿੰਡ ਜਾ ਕੇ ਦਵਾਈ ਖਾ ਲੂੰਗੀ। ਕੋਈ ਨਾ, ਹੁਣ ਉੱਦਾਂ ਵੀ ਮੈਂ ਠੀਕ ਹੀ ਆ, ਠੀਕ ਆ ਮੈਂ, ਕੋਈ ਗੱਲ ਨਹੀਂ, ਤੂੰ ਮੇਰੀ ਟੈਨਸ਼ਨ ਨਾ ਕਰ। ਤੂੰ ਮੈਨੂੰ ਬਸ ਬੱਸ ਸਟੈਂਡ ਛੱਡ ਆ, ਬੱਸ ਨਿਕਲ ਜਾਣੀ ਆ ਮੇਰੀ।
ਚੱਲ ਠੀਕ ਆ, ਚੱਕ ਬੈਗ ਆ ਜਾ ਫਿਰ।
ਹੂੰ।
ਸਵੇਰ ਦਾ ਸਾਰਾ ਪਿੰਡ ਗਾਤਾ, ਥੱਕੀ ਪਈ ਆ। ਪਤਾ ਨਹੀਂ ਕਿੱਥੇ ਆ, ਨਾ ਫੋਨ ਚੱਕਦਾ ਨਾ ਕੋਈ ਉਹਦਾ ਪਤਾ ਟਿਕਾਣਾ ਪਤਾ ਵੀ ਹੋਊਗਾ ਕਿੱਥੇ।